ਜਪਦੀ ਸਬ ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਜਪ ਆਜ ਸੱਜ ਜੁਗਾਦ ਸੱਜ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਸੋਚੈ ਸੋਚਣਾ ਹੋਵੇ ਜੇ ਸੋਚੀ ਲਖ ਵਾਰ ਚੁਪੈ ਚੁਪਲਾ ਹੋਵੇ ਜੇ ਲਾਇ ਰਖਲੇ ਉਤਾਰ ਭੁਖਿਆ ਭੁਖਣਾ ਉਤਰੀ ਜੇ ਬੰਨਾ ਕੁਰੀਆ ਭਾਰ ਉਸ ਸਹਿ ਸਿਆਣਪਾਂ ਲਖ ਹੋਵੇ ਤਾਂ ਇੱਕ ਨਾ ਚੱਲੇ ਨਾਲ ਕਿਵ ਸਚਿਆਰਾ ਹੋਈਐ ਕੋਈ ਗੂੜਾ ਟੁੱਟੈ ਪਾਲੋ ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ ਹੁਕਮੀ ਹੋਣ ਆਕਾਰ ਹੁਕਮ ਨਾ ਕਹਾ ਜਾਈ ਹੁਕਮੀ ਹੋਵਨ ਜੀ ਹੁਕਮ ਲਾ ਵੜਿਆਈ ਹੁਕਮੀ ਤਮਨੀ ਚੁਕਮ ਲਿਦ ਸੁਪਾਈਏ ਇਕ ਨਾ ਪਈ ਬਖਸ਼ੀਸ਼ ਇਕ ਹੁਕਮੀ ਸਦਾ ਭਵਾਈਏ ਹੁਕਮੇ ਅੰਦਰ ਸਭ ਕੋ ਬਾਹਰ ਕੋ ਨਾ ਕੋਵੇ ਨਾਨਕ ਹੁਕਮੈ ਜੇਜ ਹੋ ਜਾਏ ਤਉ ਮੈਂ ਕਹਿ ਨਾ ਕੋਵੇ ਗਾਵੇ ਕੋ ਤਾਨ ਹੋਵੇ ਕਿਸੇ ਤਾਨ ਗਾਵੇ ਕੋ ਦਰਜਣੇ ਨਿਸ਼ਾਨ ਗਾਵੇ ਕੋ ਗੁੰਡਿਆਆਂ ਚਾਰ ਗਾਵੇ ਕੋ ਵਿਦਿਆ ਵਿਖੋਂ ਵਿਚਾਰ ਗਾਵੇ ਕੋ ਸਾਜ ਕੀਰਤਨ ਖੇ ਗਾਵੇ ਕੋ ਜੀ ਰਹਿ ਫਿਰਦੇ ਗਾਵੇ ਕੋ ਜੱਪੈ ਦਸ ਦੂਰ ਗਾਵੇ ਕੋ ਵਿਖੇ ਖਾਦਰਾ ਦੂਰ ਰਤਨਾ ਕਥੀ ਨਾ ਆਵੇ ਟੂਟ ਕਤ ਕਤ ਕਤੀ ਕੋਟੀ ਕੋਟ ਕੋਟ ਦਿੰਦਾ ਦੇ ਦੇ ਤਪਾਹੇ ਜੋ ਗਾ ਜੁਗੰਤਰ ਖਾਹੀ ਖਾਹੇ ਹੁਕਮੀ ਹੁਕਮ ਚਲਾਏ ਰਹਾ ਨਾਨਕ ਵਿਖ ਸਾਬੇ ਪਰਵਾਹ ਸਚਾ ਸਾਬ ਸਚ ਨਾਏ ਪਾਕਿਆ ਪਾਉ ਅਪਾਰ ਆਖੇ ਮੰਗਾ ਦੇ ਦੇ ਦਾਤ ਕਰੇ ਦਾਤਾਰ ਫੇਰ ਕਿਆ ਗੇ ਰਖੀਐ ਜਿਸ ਦੇ ਦਰਬਾਰ ਮੋਖੇ ਬੋਲਣ ਬੋਲੀਐ ਜਿਸ ਸੁੰਤਰੀ ਪਿਆਰ ਅੰਮ੍ਰਿਤ ਵੇਲਾ ਸਚ ਨਾਉ ਵੜਿਆਈ ਵਿਚਾਰ ਦਰਮੀਆਂ ਵੇ ਕਪੜਾ ਨਦੀ ਮੋਖ ਦਵਾਰ ਨਾਨਕ ਇਹ ਵੇ ਜਾਣੀਐ ਸਭ ਆਪੇ ਸਤਿਆਰ ਥਾਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪ ਰੰਗ ਨ ਸੋਏ ਜਿਸ ਸੇਵਾ ਤਨ ਪਾਉ ਮਾਨ ਨਾਨਕ ਗਾਵੀਏ ਤੁਮਹੀ ਦਾਨ ਗਾਵੀਐ ਮੇਰੇ ਮਨ ਰਖੀਏ ਭਾਉ ਦੁੱਖ ਪਰ ਹਰ ਸੁੱਖਾ ਨਾ ਜਾਏ ਗੁਰਮੁਖ ਨਾਦੋਂ ਗੁਰਮੁਖ ਵਿਦੋਂ ਗੁਰਮੁਖ ਰਿਆ ਸੁਮਾਈ ਗੁਰਈਸ਼ਰ ਗੁਰਗੋੜ ਬਰਮਾ ਗੁਰਪਾਰਵਤੀ ਮਾਈ ਇਹੋ ਜਾਣਾ ਆਖਾ ਨਹੀਂ ਕਹਨ ਤਤ ਨਾ ਜਾਈ ਗੁਰਾਂ ਇੱਕ ਦੇਹ ਬੁਜਾਈ ਸਬਦਾਂ ਜੀਆਂ ਕਾਏ ਕੁਦਾਤਾ ਸੋ ਮੈਮ ਸਰਨਾ ਜਾਈ ਇਤਨਾ ਵਾਂ ਜੇ ਤਿਸ ਭਾਵਾਂ ਵੇਨ ਭਾਣੇ ਕੇ ਨਾਏ ਕਰੀ ਜੇ ਤਿਸ ਸਿਠੂ ਪਾਏ ਵਿਖਾਂ ਵੇਨ ਕਰਮਾਂ ਕੇ ਮਿਲ ਲਾਈ ਮਾਤੇ ਚ ਰਤਨ ਜਵਾਰ ਮਾਨਕ ਜੇ ਗੁਰ ਕੀ ਸਿੱਖ ਸੁਣੀ ਗੁਰਾਂ ਇੱਕ ਦੇਹ ਬੁਜਾਈ ਸਬਦਾਂ ਜੀਆਂ ਕਾ ਇੱਕ ਦਾਤਾ ਸੋ ਮੈਮ ਸਰਨਾ ਜਾਈ ਜੇ ਜੋ ਉਚਾਰੇ ਆਰਜਾ ਹੋਰ ਦਸੋ ਨਹੀਂ ਹੋਏ ਨਵਾਂ ਖੰਡਾ ਵਿੱਚ ਜਾਣੀਐ ਨਾਲ ਚਲੇ ਸਭ ਹੋਏ ਚੰਗਾ ਨਾਮ ਰਖਾਈ ਗੈ ਜਸ ਕੀ ਰਜਗਲੇ ਜੇ ਤਿਸ ਨਦਰਮ ਆਵਈ ਤਾ ਵਾਰਤ ਨੂੰ ਪੁੱਛੇ ਕੇ ਕੀਟਾ ਅੰਦਰ ਕੀਟ ਕਰ ਦੋਸੀ ਦੋਸਤਰੇ ਨਾਨਕ ਨੇ ਗੁਣ ਗੁਣ ਕਰੇ ਗੁਣਵੰਤਿਆਂ ਗੁੰਦੇ ਤਿਹ ਕੋਈ ਨਾ ਸੋਜੇ ਜੇ ਤਿਸ ਗੁਣ ਕੋਈ ਕਰੇ ਸੁਣੈ ਸਿਰ ਪੀਰ ਸੁਰਨਾਥ ਸੁਣੈ ਤਰਤਵਲਾ ਕਾਸ ਸੁਣੈ ਦੀਪ ਲੋਪਾਤਲ ਸੁਣੈ ਪਵਨ ਸਕੇ ਕਾਲ ਨਾਨਕ ਭਗਤਾਂ ਸੁਣਾਵੇ ਕਾਸ ਸੁਣੈ ਦੂਪਾ ਕਾ ਨਾਸ ਸੁਣੇ ਈਸ਼ਰ ਬਰਮਾ ਇੰਦ ਸੁਣੇ ਮੁਖ ਸਲਾਹ ਮੰਦ ਸੁਣੇ ਜੋਗ ਜੁਗਤ ਤਨਪੇਦ ਸੁਣੇ ਸਾਚ ਸਿਮਰਤ ਵੇਦ ਨਾਨਕ ਭਗਤਾਂ ਅਸਰਾ ਵਿਕਾਸ ਸੁਣੇ ਦੂਪਾਪ ਦਾ ਨਾਸ ਸੁਣੇ ਸਤ ਸੰਤੋ ਗਿਆਨ ਸੁਣੇ ਅਰਸ਼ਰ ਕਾ ਇਸ਼ਾਨ ਸੁਣੇ ਪਰਪਰ ਪਾਵੇਂ ਮਾਨ ਸੁਣੇ ਲਾਗੇ ਸੈ ਧਿਆਨ ਨਾਨਕ ਭਗਤਾਂ ਅਸਰਾ ਵਿਕਾਸ ਸੁਣੇ ਦੂਪਾਪ ਕਾ ਨਾਸ ਸੁਣੇ ਸਰਾ ਗੁਨਾ ਕੀ ਗਾ ਸੁਣੇ ਸੇਪੀ ਪਰਸ਼ਾ ਸੁਣੇ ਅੰਧੇ ਪਾਵੇਂ ਰਾਹ ਸੁਣੇ ਹਾਥ ਹੋਵੇ ਸਗਾ ਨਾਨਕ ਭਗਤਾਂ ਅਸਰਾ ਵਿਕਾਸ ਸੁਣੇ ਦੂਪਾਪ ਕਾ ਨਾਸ ਮੰਨੇ ਕੀ ਗਤ ਹੀ ਨ ਜਾਏ ਜੇ ਕੋ ਕਹੇ ਪਿਛੇ ਪੁਛਤਾਏ ਕਾਗਨ ਚਨਮ ਲਿਖਨ ਹਾਰ ਮਨੈ ਕਾ ਵਹਿ ਕਰਨ ਵਿਚਾਰ ਐਸਾ ਨਾਮ ਲਿੰਜਨ ਹੋਵੇ ਜੇ ਕੋ ਮੰਨਣੈ ਮਨ ਕੋਵੇ ਮਨੈ ਸੁਠ ਵੈ ਮਨ ਬੁੱਧ ਮਨੈ ਸਲਪੋਂ ਕੀ ਸੁਧ ਮਨੈ ਮੋ ਛੋਟਾ ਨਾ ਖਾਏ ਮਨੈ ਚੰਕੇ ਸਾਥ ਨ ਜਾਏ ਐਸਾ ਨਾਮ ਲਿੰਜਨ ਹੋਵੇ ਜੇ ਕੋ ਮੰਨਣੈ ਮਨ ਕੋਵੇ ਮਨੈ ਮਾਰਗ ਠਾਕ ਨ ਪਾਏ ਮਨੈ ਪਾਸਿਓਂ ਉੱਪਰ ਡਜਾਏ ਮਨੈ ਮਗ ਨ ਚੱਲੇ ਪੰਥ ਮਨੈ ਧਰਮ ਸੇਤੀ ਸੰਬੰਧ ਐਸਾ ਨਾਮ ਲਿੰਜਨ ਹੋਵੇ ਜੇ ਕੋ ਮੰਨਣੈ ਮਨ ਕੋਵੇ ਮਨੈ ਪਾਵੇ ਮੁਕਤਿਵਾਰ ਮਨੈ ਪਰਵਾਰੀ ਸਾਧਾਰ ਮਨੈ ਔਰਿਆ ਤਾਰੇ ਗੁਰਸਿੱਖ ਮਨੈ ਨਾਨਕ ਭਵੇ ਨਾ ਭਿਕ ਐਸਾ ਨਾਮ ਜਿੰਨਨ ਹੋਏ ਜੇ ਕੋ ਮਨ ਜਣੈ ਮਨ ਕੋਏ ਪੰਜ ਪ੍ਰਵਾਨ ਪੰਜ ਪ੍ਰਧਾਨ ਪੰਚੇ ਪਾਵੇ ਦਰਗਹਿ ਮਾਨ ਪੰਚਾ ਸੋਹੈ ਦਰਜਾਨ ਪੰਚਾਂ ਕਾ ਗੁਰੂ ਏਕ ਧਿਆਨ ਜੇ ਕੋ ਕਹੈ ਕਰੇ ਵਿਚਾਰ ਕਰਤੇ ਕੇ ਕਰਨੈ ਨਾਹੀ ਸੁਮਾਰ ਤੌਲ ਧਰਮ ਦਿਆ ਕਾ ਪੂਤ ਸੰਤੋਖ ਥਾ ਪਰ ਕਹਿ ਜਨ ਸੂਤ ਜੇ ਕੋ ਬੁਝੈ ਹੋਏ ਸਚਿਆਰ ਦਬਲੇ ਉਪਰ ਕੀਤਾ ਪਾਰ ਕਰਤੀ ਹੋਰ ਪਰੈ ਹੋਰ ਹੋਰ ਇਸਤੇ ਭਾਰਤ ਨੇ ਸਭਨ ਜੋਰ ਜੀ ਜਾਤ ਰੰਗਾ ਕੇ ਨਾਮ ਸਭਨ ਲਿਖਿਆ ਗੁੜੀ ਤੁਲਾਮ ਇਹ ਉਲਿਖਾਲ ਜਾਣ ਕੋਏ ਦੇਖਾ ਲਿਖਿਆ ਕੀਤਾ ਹੋਏ ਕੀਤਾ ਤਾਨਸ ਵਾਲੇ ਰੂਪ ਕੀਤੀ ਦਾਤ ਜਾਣੇ ਤੁੰਕੂਤ ਕੀਤਾ ਪਸਾਓ ਇੱਕ ਕਵਾ ਇਸਤੇ ਹੋਏ ਲਗਦਰੀਆ ਕੁਦਰਤ ਕਵਨ ਕਹਾ ਵਿਚਾਰ ਵਰਨ ਜਾਵਾ ਇੱਕ ਵਾਰ ਜੋ ਤੁਲ ਪਾਵੇ ਸਾਈ ਪ੍ਰਕਾਰ ਤੂੰ ਸਦਾ ਸਲਾਮਤ ਨਰੰਕਾਰ ਅਸ਼ੰਖ ਜਪ ਅਸ਼ੰਖ ਪਾਓ ਅਸ਼ੰਖ ਪੂਜਾ ਅਸ਼ੰਖ ਤਪਤਾਓ ਅਸ਼ੰਖ ਗ੍ਰੰਥ ਮੁਖੀਏ ਬਾਤੋਂ ਅਸ਼ੰਖ ਦੂਗ ਮਨ ਰਹੇ ਉਦਾਸ ਅਸ਼ੰਖ ਪਦ ਗਿਆਨ ਵਿਚਾਰ ਅਸ਼ੰਖ ਸਤੀ ਅਸ਼ੰਖ ਦਾਤਾਰ ਅਸ਼ੰਖ ਸੁਰਮੋ ਪਖਸਾਰ ਅਸ਼ੰਖ ਮੋਨ ਲਿਲਾਇ ਤਾਰ ਕੁਦਰਤ ਉਮ ਕਹਾ ਵਿਚਾਰ ਵਰਣ ਜਾਵਾਂ ਇੱਕ ਵਾਰ ਜੋ ਤੁਧ ਪਾਵੈ ਸਾਈ ਭਰੀ ਤਾਰ ਤੂ ਸਦਾ ਸਲਾਮਤ ਨਿਰੰਕਾਰ ਅਸ਼ੰਖ ਮੂਰਤ ਅੰਧ ਖੋਰ ਅਸ਼ੰਖ ਨੋਰ ਹਰਾਮ ਖੋਰ ਅਸ਼ੰਖ ਮਰ ਕਰ ਜਾਹੇ ਜੋਰ ਅਸੰਗ ਗਲਵੜ ਹੱਤਿਆ ਕਮਾਏ ਅਸੰਗ ਪਾਪੀ ਪਾਪ ਕਰ ਜਾਏ ਅਸੰਗ ਕੁੜਿਆ ਕੁੜੇ ਫਿਰਾਏ ਅਸ਼ੰਖ ਮਲੇਸ਼ ਮਨਪਤ ਖਾਇਨ ਅਸੰਖ ਨੰ ਸਰ ਕਰੇ ਭਾਰ ਨਾਨਕ ਨੀਚ ਕਾਏ ਵਿਚਾਰ ਵਰਣ ਜਾਵਾ ਇੱਕ ਵਾਰ ਜੋ ਤੁਰ ਪਾਵੇ ਸਾਈ ਪਲੀਕਾਰ ਹੁ ਸਦਾ ਸਲਾਮਤ ਨਿਰੰਕਾਰ ਅਸੰਖ ਨਾਮ ਅਸੰਖ ਥਾਮ ਅਗਮ ਅਗਮ ਅਸੰਖ ਲੋ ਅਸੰਖਏ ਸੇ ਭਾਰ ਹੋਏ ਅਖਰੀ ਨਾਮ ਅਤੇ ਸਲਾਹ ਅਖਰੀ ਗਿਆਨ ਵੀ ਦੂੰਗਾ ਅਖਰੀ ਲਿਖਣ ਬੋਲਣ ਬਾਣ ਅਕਰਾ ਸਰ ਸੰਜੋਬ ਖਾਨ ਜਿਨੇ ਲਿਖੇ ਤੇ ਸੁਰਨਾਏ ਜੇ ਫਰਮਾਏ ਤੇ ਪਾਈਏ ਜੇਤਾ ਕੀਤਾ ਤੇਤਾ ਨਾਓ ਵੇ ਨਾ ਵੇ ਨਾਹੀ ਕੋ ਥਾਉ ਕੁਦਰਤ ਕਮ ਕਹਾ ਵਿਚਾਰ ਵਰਣ ਜਾਵਾ ਇੱਕ ਵਾਰ ਜੋ ਤੁਰ ਪਾਵੇ ਸਾਈ ਭਲੀ ਤਾਰ ਤੂੰ ਸਦਾ ਸਲਾਮਤ ਨਿਰੰਕਾਰ ਪਰ ਇਹ ਹੱਥ ਪੈਰ ਤੰਦੇ ਪਾਣੀ ਤੁੱਟੈ ਉਤਸਖੇ ਮੂਤ ਪਲੀਤੀ ਕਪੜ ਹੋਏ ਦੇ ਸਾਭੂ ਲਈਏ ਉਤ ਹੋਏ ਪਰ ਇਹ ਮਾਪਾ ਪਾ ਕੇ ਸੰਗ ਉਤੋ ਪਹਿਨਾਵੇਂ ਕੇ ਰੰਗ ਪੁਨੀ ਪਾਪੀ ਅੱਖ ਨਾਹੀਂ ਕਰ ਕਰ ਕਰਨਾ ਲਿਖ ਰਿਹਾ ਜਾਓ ਆਪੇ ਬੀਜ ਆਪੇ ਖਾਓ ਨਾਨਕ ਹੁਕਮੀ ਆਵੋ ਜਾਓ ਧੀਰਤ ਆਪਦੇ ਆਦਤਾਂ ਇੱਕੋ ਪਾਵੈ ਤਿਲ ਕਮਾਨ ਸੁਣਿਆ ਮੰਨਿਆ ਮਨ ਕੀਤਾ ਪਾਉ ਅੰਤਰ ਗਾਤੀ ਦੇ ਤੁਮਲ ਨਾਮ ਸਾਗੁਨ ਤੇਰੇ ਮੈਂ ਨਾਹੀਂ ਕੋਏ ਵੇਣ ਗੁਨ ਪੀਤੇ ਪਤ ਨਾ ਹੋਏ ਸੁਸਤ ਬਾਣ ਬਰਮਾ ਸਤਸਵਾਣ ਸ੍ਰਾਮੰਚਾਉ ਕਵਨ ਸੁਵੇਲਾ ਵਕਤ ਕਵਨ ਕਵਨ ਤਿਤ ਕਵਨ ਵਾਰਿ ਕਵਨ ਸ੍ਰੀ ਉਤੀ ਮਾਹ ਕਵਨ ਜਿਤਵਾ ਆਕਾਰ ਵੇਲ ਨਾ ਪਾਇਆ ਪਨਤੀ ਜੇ ਹੋਵੇ ਲਿਖ ਪੁਰਾਨ ਵਕਤ ਨਾ ਪਾਇਓ ਕਾਧੀਆਂ ਜੇ ਲਿਖਣ ਲੇ ਪੁਰਾਨ ਤਿਤ ਵਾਰ ਨਾ ਜੋਗੀ ਜਾਣੈ ਰੂਤ ਮਾ ਨ ਕੋਈ ਜਾਂ ਕਰਤਾ ਸੇ ਕੀ ਕੋ ਸਾਜੇ ਆਪੇ ਜਾਣੈ ਸੋਏ ਕਿ ਕਰ ਆਕਾ ਕਿਪ ਸਲਾਹੀ ਯੋ ਵਰਨੀ ਕਿ ਜਾਣਾ ਨਾਨਕ ਆਕਨ ਸਭੋ ਆਖੈ ਇੱਕ ਦੋ ਇੱਕ ਸਿਆਣਾ ਵੱਡਾ ਸਾਹਿ ਵੱਡੀ ਨਾਹੀਂ ਇਤਾ ਜਾ ਕਾ ਹੋਵੇ ਨਾਨਕ ਜੇ ਕੋ ਆਪੋ ਜ ਨੇ ਅਗੇ ਗਿਆ ਨ ਸੁਹੇ ਪਤਾਲਾ ਪਤਾਲ ਲਖ ਆਦਾ ਸਾਂ ਆਗਾਸ ਓੜ ਕੋੜ ਭਾਤ ਕੇ ਵੇਲ ਕੈਨਿਕ ਬਾਤ ਸਹਿ ਸਠਾਰਾਂ ਕੈਂਕਤੇ ਬਾ ਅਸਲੋਂ ਇੱਕ ਧਾਤ ਲਿਖਾ ਹੋਏ ਤਾ ਲਿਖੀਐ ਲਿਖੇ ਹੋਏ ਬਿਨਾਸ ਨਾਨਕ ਵੱਡਾ ਆਕੀਐ ਆਪੇ ਜਾਣੇ ਆਪ ਸਾਲਾ ਹੀ ਸਾਲਾ ਇਤੀ ਸੁਖ ਨ ਪਾਈਆ ਨਦੀਆਂ ਅਤੇ ਵਾ ਪਵੇ ਸੁਮਨ ਨ ਜਾਣੀਐ ਸੁਮਨ ਸਾਹਿਬ ਸੁਲਤਾਨ ਗਿਰਾ ਸੇਤੀ ਮਾਲ ਤਨ ਕੀੜੀ ਤੁਲਣਾ ਹੋਵਣੀ ਜੇ ਤਿਸ ਮਨੋਂ ਨਾ ਬਿਸਰੈ ਅੰਤ ਨ ਸਿੱਧੀ ਚੈ ਨਾ ਅੰਤ ਅੰਤ ਨ ਕਰਨੇ ਦਿਨ ਨ ਅੰਤ ਅੰਤ ਨ ਵੇਖਣ ਸੁਨਣਾ ਅੰਤ ਅੰਤ ਨ ਜਾਪੇ ਕਿਆ ਮਨ ਮੰਤ ਅੰਤ ਨ ਜਾਪੇ ਕੀਤਾ ਆਕਾਰ ਅੰਤ ਨ ਜਾਪੇ ਪਰਵਾਰ ਅੰਤ ਕਾਰਨ ਕੀਤੇ ਬਿਲਾ ਹੀ ਤਾਂ ਕਿ ਅੰਤ ਨ ਪਾਏ ਜਾਹੇ ਇਹੋ ਅੰਤ ਨ ਜਾਣੇ ਕੋਏ ਬਹੁਤਾ ਕਈਐ ਬਹੁਤਾ ਹੋਏ ਵੱਡਾ ਸਾਹਿਬ ਉੱਚਾ ਥਾਓ ਉਥੇ ਉਪਰ ਉੱਚਾ ਨਾ ਹੋਏ ਵੱਡਾ ਉੱਚਾ ਹੋਵੇ ਕੋਏ ਇਸ ਉੱਚੇ ਨੂੰ ਜਾਣੇ ਸੋਏ ਜੇਵੜੇ ਆਪ ਜਾਣੇ ਆਪ ਆਪ ਨਾਨਕ ਨਦਰੀ ਕਰਮੀ ਦਾ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤੈਨਾਂ ਤੁਮਾਈ ਇਤੇ ਮੰਗਹ ਜੋਦ ਪਰ ਇਤੇ ਅਗੰਤ ਨਹੀਂ ਵਿਚਾਰ ਇਤੇ ਖਾ ਟਟੇ ਵਿਕਾਰ ਇਤੇ ਲੈ ਲੈ ਮੁਕਰਪਾਏ ਇਤੇ ਮੂਰਖਾ ਹੀ ਖਾਏ ਇਤੇਆਂ ਦੋਖੂ ਸਰਮਾਰ اے ਬੇਦਾਰ ਤਰੀ ਦਾਤਾਰ ਬੰਦ ਖਲਾਸੀ ਪਾਣੇ ਹੋਏ ਹੋਰ ਆਖ ਨਾ ਸਕੇ ਕੋਏ ਜੇ ਕੋ ਖਾਇਕ ਆਖਣ ਪਾਏ ਉਹ ਜਾਣੇ ਜੇਤੀਆ ਮੁਖ ਖਾਏ ਆਪੇ ਜਾਣੇ ਆਪੇ ਦੇ ਆਖੇ ਸੇ ਬੇਕਈ ਕੇ ਜਿਸ ਨੂੰ ਬਖਸੇ ਸਿਫਤ ਸਲਾਹਾ ਨਾਨਕ ਪਾਤਸ਼ਾਹੀ ਪਾਸ਼ਾ ਅਮਲ ਗੁਨ ਅਮਲ ਵਪਾਰ ਅਮਲ ਵਪਾਰੀਏ ਅਮਲ ਪੰਡਾਰ ਅਮਲ ਆਵੇ ਅਮਲ ਲਾ ਜਾਏ ਅਮਲ ਪਾਏ ਅਮਲ ਸਮਾਏ ਅਮੁਲ ਧਰਮ ਅਮੁਲ ਦੀਵਾਨ ਅਮੁਲ ਤੁਲ ਅਮੁਲ ਪ੍ਰਵਾਨ ਅਮੁਲ ਬਖਸ਼ੀਸ਼ ਅਮੁਲ ਨਿਸ਼ਾਨ ਅਮੁਲ ਕਰਮ ਅਮੁਲ ਪ੍ਰਮਾਨ ਅਮੁਲ ਅਮੁਲ ਆਖਿਆ ਨਾ ਜਾਏ ਆਖ ਆਖ ਰਹੇ ਲਿਵਲਾਏ ਆਖੇ ਵੀਦ ਪਾਠ ਪੁਰਾਣ ਆਖੇ ਪੜੇ ਕਰੇ ਵਿਖਿਆਨ ਆਖੇ ਬਰਮੇ ਆਖੇ ਇੰਦ ਆਖੇ ਗੋਪੀ ਤੇ ਗੋਵਿੰਦ ਆਖੇ ਈਸ਼ਰ ਆਖੇ ਸਿੱਧ ਆਖੇ ਕੀਤੇ ਕੀਤੇ ਬੁੱਧ ਆਖੇ ਦਾਣੋ ਆਖੇ ਦੇਵਨ ਆਖੇ ਸੁਰ ਨਰਨੰਦਨ ਸੇਵ ਇਹਤੇ ਆਥੇ ਆਖਣ ਪਾਹੇ ਇਹਤੇ ਕਹਿਜੈ ਉੱਠ ਪਜਾਇ ਇਹਤੇ ਕੀਤੇ ਹੋਰ ਕਰੇ ਤਾਂ ਆਖ ਨਸਕੇ ਕੀ ਕਹਿ ਇਹ ਵੜ ਪਾਵੈ ਤੇ ਵੜ ਹੋਵੇ ਨਾਨਕ ਜਾਣੈ ਸੱਚਾ ਸੋਏ ਜੇ ਕੋ ਆਖੈ ਬੋਲ ਵਿਦਾਨ ਦਾਲਖੀਏ ਸਿਰਗਾ ਵਾਰਾਂ ਗਾਵਾਰ ਸੋ ਦਰਕੇ ਸਾ ਸੋ ਕਰਕੇ ਸਾ ਜਿਤ ਬੈ ਸਰਬ ਸਮਾਲੇ ਵਾਜੇ ਨਾਮ ਅਨੇਕ ਸੰਖਾ ਇਹਤੇ ਵਾਵਨ ਹਾਰੇ ਇਹਤੇ ਰਾਗ ਪ੍ਰੀਤ ਸੋ ਕਹੀਆਂ ਨ ਇਹਤੇ ਗਾਵਨ ਹਾਰੇ ਗਾਵੈ ਤੋਨੋਂ ਪਾਉਣ ਪਾਣੀ ਵਿੱਚ ਸੰਤਰ ਗਾਵੈ ਰਾਜਾ ਤਰਮ ਦੁਵਾਰੇ ਗਾਵੇਂ ਚਿਤਕੋ ਪਤਨੇ ਕੀ ਜਾਣੇ ਲਖ ਲਖ ਤਰ੍ਹਾਂ ਵਿਚਾਰੇ ਗਾਵੇਂ ਇਸ਼ਰ ਬਰਮਾ ਦੇਵੀ ਸੋਮਸਦਾ ਸੁਵਾਰੇ ਗਾਵੇਂ ਇੰਦ ਇੰਦਾਸਤਮ ਬੈਠੇ ਦੇਵ ਦੇ ਆਦਰ ਨਾਲੇ ਗਾਵੇਂ ਸਿਦ ਸੁਨਾਦੀ ਅੰਦਰ ਗਾਵਨ ਸਾਧ ਵਿਚਾਰੇ ਗਾਵਨ ਜਤੀ ਸਤੀ ਸੰਤੋਖੀ ਗਾਵੇਂ ਵੀਰ ਕਰਾਰੇ ਗਾਵਨ ਪੰਡਰਪੰਡ ਕੀਸਰ ਜੁਗ ਜੁਗ ਵੇਦਾ ਨਾਲੇ ਗਾਵੇਂ ਮਹੋਨੀਆ ਮਨਮੋਹਨ ਸੁਰਗਾ ਮਸਤੇ ਆਲੇ ਗਾਵਨ ਰਤਨੁ ਪਾਏ ਤੀਰੇ ਅਸ਼ਰ ਕੀਰਤਨ ਨਾਲੇ ਗਾਵੇਂ ਜੂਬਾ ਬਰਸੂਰਾ ਗਾਵੇਂ ਖਾਣੀ ਚਾਰੇ ਗਾਵੇਂ ਖੰਡ ਮੰਡਲ ਪਰਪੰਡਾ ਕਰ ਕਰ ਰਖੇ ਧਾਰੇ ਸਈ ਤੁਨ ਮੋ ਗਾਵੈ ਜੋਤੁਰ ਪਾਵਨ ਰਤੇ ਤੇਰੇ ਭਗਤ ਰਸਾਲੇ ਹੋਰ ਕੀਤੇ ਗਾਵਣ ਸੇ ਮੈਂ ਚੇਤਨਾਵਨ ਨਾਨਕਿਆ ਵਿਚਾਰੇ ਸੋਈ ਸੋਈ ਸਦਾ ਸਤਿ ਸਾਹਿਬ ਸੱਚ ਸੱਚੀ ਨਾਹੀਂ ਹੈ ਪੀ ਉਸੇ ਜਾਇ ਨਾ ਜਸੀ ਰਤਨਾ ਜਿੰਦ ਚਾਈ ਰੰਗੀ ਰੰਗੀ ਭਾਤੀ ਕਰ ਕਰ ਜਿੰਸੀ ਮਾਇਆ ਜਿਨੂ ਪਾਏ ਕਰ ਕਰ ਵਿਕੇ ਕੀਤਾ ਆਪਣਾ ਜੀਤਿਸ ਦੇ ਵੜਿਆਈਉ ਜੋ ਤੇਪਾ ਵੈ ਸੋਈ ਕਰਸੀ ਹੁਕਮ ਨਾ ਕਰਨਾ ਜਾਈ ਸੋ ਪਾਤਸ਼ਾਹ ਸਹ ਪਾਸਾਹਿਬ ਨਾਨਕ ਰਹਿਣ ਦੇ ਜਾਈ ਮੁੰਡਾ ਸੰਤੋਖ ਸਰਮ ਪਟੂਲੀ ਧਿਆਨ ਕੀ ਕਰੇ ਮੇ ਭੂਤ ਚਿੰਤਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ ਹਾਈ ਪੰਥੀ ਸਭ ਜਮਾਤੀ ਮਨ ਜੀਤੇ ਜਗ ਜੀਤ ਆਦੇਸ਼ ਸਿਆ ਆਦੇਸ਼ ਆਦ ਅਨੀਲ ਅਨਾਦ ਅਨਾਹਤ ਦਿਵਜ ਇਕੂ ਵੇਸ ਭਗਤ ਗਿਆਨ ਦਿਆ ਬੰਡਾਰਨ ਢਕੜ ਵਾਜੇ ਨਾਦ ਆਪ ਲਾਥ ਨਾਥੀ ਸਭ ਜਾ ਕੀ ਇਸ ਸਵਰ ਸਾਦ ਸੰਜੋਗ ਵਿੱਚ ਜੋ ਦੋਇ ਕਾਰ ਚਲਾਵੇ ਰਖਿਆ ਵੈ ਬਗ ਆਦੇਸ ਤੇ ਸੇ ਆਦੇਸ ਆਦ ਅਨੀਲ ਅਨਾਦ ਅਨਾਦ ਜੋ ਜੋ ਏਕੋ ਵੇਸ ਏ ਕਮਾਈ ਜੁਗਤ ਵਿਆਇ ਪਿੰਚੇਲੇ ਪਰਮਾਨ ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਇ ਦੀਵਾਨ ਜੇਬ ਕਿਸ ਪਾਵੇ ਦਿਵੇ ਚਲਾਵੇ ਜੇ ਹੋਵੇ ਪਰਮਾਨ ਉਹ ਵੇਖੇ ਉਹ ਨਨਦ ਨਾ ਆਵੇ ਬਹੁਤਾ ਇਵੜਾਂ ਆਦੇਸ ਤੇ ਸੇ ਆਦੇਸ ਆਦ ਅਨੀਲ ਅਨਾਦ ਅਨਾਦ ਜੋ ਜੋ ਏਕੋ ਵੇਸ ਆ ਸੰਦੋਏ ਲੋਏ ਭੰਡਾਰ ਜੋ ਕਿਸ ਪਾਇਆ ਸੋ ਏ ਕਾਵਨ ਕਰ ਕਰਿ ਵਿਖੇ ਸਜਣ ਹਾਰ ਨਾਨਕ ਸੱਚੀ ਕੀ ਸਾਚੀ ਤਾਰ ਆਦਿ ਇਸ ਤੇ ਸਿਆਦੇ ਇਸ ਆਦ ਅਨੀਲ ਅਨਾਤ ਅਨਾਤ ਜੋ ਜੋ ਇਕੋ ਵੇਸ ਇਕ ਦੂਜੀ ਬੋ ਲਖ ਹੋਏ ਲਖ ਹੋਏ ਲਖ ਵੀਸ ਲਖ ਲਖ ਢੇੜਾ ਆ ਕੀਏ ਏਕ ਨਾਮ ਜਗਦੀਸ਼ ਏ ਤਰਾਹ ਪਤ ਪੌੜੀਆਂ ਚੜੀਆਂ ਹੋਏ ਅਕੀਸ ਸੁਣ ਗੱਲਾਂ ਆਕਾਸ ਕੀ ਕੀਟਾ ਆਈ ਰੀਸ ਨਾਨਕ ਨਗਰੀ ਪਾਈਏ ਊੜੇ ਊੜਾ ਠੀਸ ਆਖਣ ਜੋਰ ਚੁਪੇ ਨਾ ਜੋਰ ਜੋਰ ਨਾ ਮੰਗਣ ਦੇ ਨਾ ਜੋਰ ਜੋਰ ਨਾ ਜੀਵਨ ਮਰਨਾ ਜੋਰ ਜੋਰ ਨਾ ਰਾਜ ਮਾਲ ਬਲ ਸੂਰ ਜੋਰ ਨਾ ਸੁਰਤੀ ਗਿਆਨ ਵਿਚਾਰ ਜੋਰ ਨਾ ਜੁਤੇ ਛੁਟੇ ਸੰਸਾਰ ਜਿਸ ਹੱਥ ਜੋਰ ਵਿਕਸੂਏ ਨਾਨਕ ਉਤਮ ਨੀਚ ਨਾ ਕੋਏ ਰਾਤੀ ਰੁੱਤੇ ਤਿ ਦਿਵਾਰ ਪਵਨ ਪਾਣੀ ਅਗਨੀ ਪਤਾਲ ਇਸ ਵਿੱਚ ਧਰਤੀ ਥਾ ਪ੍ਰਕੀ ਤਰਮਸਾਲ ਇਸ ਵਿੱਚ ਜੀਵ ਜੁਗਤ ਕੇ ਰੰਗ ਇਨਕੇ ਨਾਮ ਅਨੇਕਨੰਤ ਕਰਮੀ ਕਰਮੀ ਹੋਏ ਵਿਚਾਰ ਸੱਚਾ ਆਪ ਸੱਚਾ ਦਰਬਾਰ ਇੱਥੇ ਸੋਹਣ ਪੰਜ ਪ੍ਰਵਾਨ ਨਦਰੀ ਕਰਮ ਪਾਵੇ ਨਿਸ਼ਾਨ ਤਜ ਪਕਾਈ ਉਥੇ ਪਾਏ ਨਾਨਕ ਗਿਆ ਜਾਪੇ ਜਾਏ ਕਰਮ ਕੰਡ ਕਾ ਇਹੋ ਧਰਮ ਗਿਆਨ ਕੰਡ ਕਾ ਆਖੋ ਕਰਮ ਕੇਤੇ ਪਵਨ ਪਾਣੀ ਵੈ ਸੰਤਰ ਕੇਤੇ ਕਾਣ ਮਹੇਸ਼ ਇਹਤੇ ਬਰਮੇ ਕਾ ਟਕੜੀਐ ਰੂਪ ਰੰਗ ਕੇ ਸੁ ਇਤਿਆ ਕਰਮ ਭੂਮੀ ਮੇਰ ਕੇਤੇ ਯਤੇ ਤੂ ਪ੍ਰਦੇਸ਼ ਕੇਤੇ ਇੰਦ ਚੰਦ ਸੂਰ ਕੇਤੇ ਮੰਡਲ ਦੇਸਨ کتے سد نات کتے کتے دوی دیس یہ دیو دان من کتے رتن سمندر کتی آخ کیتی بانی یہ پات ند کیت سرتی سیوک کتے نانک انت نہ انت گیان کنڈ مہ گان پرچنڈ اتنے نا گلو کوٹ آنند شرم خن کی بانی روپ اتنے کھاڑ کڑی ہے بہت انوپ کا کی گلا کتیاں نہ جائے یہ کو کہ پیچھے پچھتا اتحت مت من بدھ اتح سا کی سو کرم خنڈ کی بانی جور ਇੱਥੇ ਹੋਰ ਨਾ ਕੋਈ ਹੋਰ ਜਿੱਥੇ ਜੋਤ ਮਾਂ ਵਰਸੂਰ ਤੇ ਮੇਰਾਮ ਰਿਹਾ ਭਰਪੂਰ ਇੱਥੇ ਸੀਤੋ ਸੀਤਾ ਮਹਿਮਾ ਮਾਇ ਤਾਂ ਕੇ ਰੂਪ ਨਾ ਕਤਨੇ ਜਾਏ ਨਾ ਉਹ ਮਰੇ ਨਾ ਟਗੇ ਜਾਏ ਜਿਨ ਕੇ ਰਾਮ ਵਸੇ ਮਨ ਮਾਇ ਇੱਥੇ ਭਗਤ ਵਸੈ ਚਲੋਏ ਕਰੇ ਆਨੰਦ ਸਚਾ ਮਨ ਸੋਏ ਸਚ ਖੰਡ ਵਸੇ ਨਿਰੰਕਾਰ ਪਰ ਕਰ ਵੇਖੈ ਨਤ ਨਿਖਾਲ ਇੱਥੇ ਖੰਡ ਮੰਡਲ ਵਰ ਪੰਡ ਜੇ ਕੋ ਕਥੇ ਤਾਂ ਅੰਤ ਨਾ ਅੰਤ ਇੱਥੇ ਲੋਲ ਆਕਾਰ ਜਿਵੇਂ ਹੁਕਮ ਤੇਵੇਂ ਤਿਵਕਾਰ ਵੇਖੈ ਵਿਸੇ ਕਰ ਵਿਚਾਰ ਨਾਨਕ ਤਤਨਾ ਕਰੜਾਸਾਰ ਜਤ ਪਹਾੜਾਂ ਤੀਰ ਸੁਨਿਆਰ ਅਹਿਰਨ ਮਤ ਵੇਦ ਖਥਿਆਰ ਪਾਉ ਖਲਾ ਅਗਰ ਤਪਤਾਉ ਪੰਡਾ ਭਾਉ ਅਮਰਿਤ ਢਾਲ ਘੜੀਆਂ ਸਭ ਸੱਚੀ ਟਕਸਾਲ ਜਿਨ ਕੋ ਨਦਰ ਕਰਮ ਤਿਨ ਕਾਰ ਨਾਨਕ ਨਦਰੀ ਨਦਰ ਨਹੀਂ ਹਾਲ ਸੁ ਲੋਕ ਬਵਨ ਗੁਰੂ ਪਾਣੀ ਪਿਤਾ ਮਾਤਾ ਤਰਤ ਮਤ ਦਿਵਸ ਰਾਤ ਦੁਦਾਈ ਦਾਇਆ ਇਹ ਲੈ ਸਗਲ ਜਗਤ ਚੰਗੀਆਂ ਆਇਆਂ ਬੁਰੀਆਂ ਆਇਆਂ ਪਾਚੇ ਧਰਮਾ ਦੂਰ ਕਰਮੀਆਂ ਪੋ ਆਪਣੀ ਕੇ ਨੇੜੇ ਕੇ ਦੂਰ ਜਿਨਹੀ ਨਾਮ ਧਿਆਇਆ ਗਏ ਮਸ਼ਕਤ ਕਾਲ ਨਾਨਕ ਦੇ ਮੁਖਿ ਉਜਲੇ ਕੇਤੀ ਛੁੱਟੀ ਨਾਲ ਜਿਨਹੀ ਨਾਮ ਧਿਆਇਆ ਗਏ ਸ਼ਕਤ ਕਾਲ ਨਾਨਕ ਤੇ ਮੁਖ ਉਜਲੇ ਏਤੀ ਛੁਟੀ ਨਾਲ ਵਾਹਿਗੁਰੂ